ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ ਸਾਰਿਆਂ ਨੂੰ। ਮੈਂ ਸਾਰੇ ਭੈਣਾਂ ਤੇ ਭਰਾਵਾਂ ਦਾ ਬਹੁਤ ਧੰਨਵਾਦ ਕਰਦੀ ਹਾਂ ਜੋ ਕਿ ਆਏ ਨੇ, ਤੇ ਸਰ ਦਾ ਮੈਂ ਬਾਜਵਾ ਸਰ ਦਾ ਬਹੁਤ ਧੰਨਵਾਦ ਕਰਦੀ ਹਾਂ ਜੋ ਕਿ ਆਪਣਾ ਕੀਮਤੀ ਸਮਾਂ ਕੱਢ ਕੇ ਥੋੜੇ ਸ਼ਬਦ ਬੋਲੇ ਨੇਗੇ, ਬਹੁਤ ਵਧੀਆ ਕਿਹਾ ਜਾਣੀ ਉਹਨਾਂ ਨੇ ਮੈਨੂੰ ਸੀਟ ਨਿਵਾਜੀ ਸਰ ਨੇ ਨਗਰ ਕੌਂਸਲ ਦੇ ਵਿੱਚ ਇਹਨਾਂ ਨੇ, ਤੇ ਇੱਕੀ ਤਰੀਕ ਨੂੰ ਹੱਥ ਪੰਜੇ ਦੇ ਕਾਂਗਰਸ ਵੱਲੋਂ ਵੋਟ ਪਾ ਕੇ ਮੈਨੂੰ ਕਾਮਯਾਬ ਬਣਾਓ।
ਪੰਜ ਸਾਲ ਤੁਹਾਡੀ ਸੇਵਾ ਕਰਾਂਗੇ।
ਪੰਜ ਸਾਲ ਥੋੜੀ ਸੇਵਾ ਕਰਾਂਗੇ, ਜੋ ਵੀ ਕਮੀਆਂ ਨੇ ਜ਼ਰੂਰ ਪੂਰੀਆਂ ਕਰਾਂਗੇ, ਵਿਕਾਸ ਕਰਾਂਗੇ ਅਸੀਂ ਸਾਰਾ। Thank you.
Sahnewal ਦੇ ਵਾਸੀ ਇਕੱਠੇ ਹੋ ਕੇ ਆ ਰਹੇ ਨੇ। ਲੋਕ ਸੋਚਦੇ ਨੇ ਕਿ ਤਿੰਨ ਸਾਲ ਹੋ ਗਏ ਸਰਕਾਰ ਬਣੀ ਨੂੰ, ਬਦਲਾਅ ਵਾਲੀ ਨੂੰ, ਅੱਜ ਤੱਕ ਨਜ਼ਰ ਨਹੀਂ ਆਉਂਦੀ ਕਿਤੇ ਵੀ ਸਾਹਨੇਵਾਲ ਵਾਲਿਆਂ ਨੂੰ। ਅੱਜ ਸ਼ਹਿਰ ਦੇ ਵਿੱਚ ਕਿੱਟ ਨਹੀਂ ਲੱਗੀ ਹੈਗੀ ਤਿੰਨ ਸਾਲਾਂ ਦੇ ਵਿੱਚ। ਤਾਂ ਲੋਕ ਦੁਬਾਰਾ ਕਾਂਗਰਸ ਸਰਕਾਰ ਨੂੰ ਔਰ ਕਾਂਗਰਸ ਪਾਰਟੀ ਦੇ ਉਹਨਾਂ ਦੇ ਕੈਂਡੀਡੇਟਾਂ ਨੂੰ ਜਿਤਾਉਣਾ ਚਾਹੁੰਦੇ ਨੇ ਕਿ ਸਾਹਨੇਵਾਲ ਦਾ ਵਿਕਾਸ ਹੋ ਸਕੇ।
ਕੁਝ ਸੀਟਾਂ ਦੇ ਉੱਤੇ ਕਾਂਗਰਸ ਦਾ ਮੁਕਾਬਲਾ ਆਮ ਨਾਲ ਦੇਖਣ ਨੂੰ ਮਿਲ ਰਿਹਾ, ਕਿਤੇ ਬੀਜੇਪੀ ਵੀ ਖੜੀ ਆ, ਕਿਤੇ ਕਿਤੇ ਅਕਾਲੀ ਦਲ ਵੀ ਹੈਗਾ ਵਾ। ਇੱਥੇ ਕਾਂਗਰਸ ਦਾ ਮੇਨ ਮੁਕਾਬਲਾ ਤੁਸੀਂ ਕਿੱਥੇ ਮੰਨਦੇ ਹੋ?
ਪੰਦਰਾਂ ਸੀਟਾਂ ਤੇ ਕਾਂਗਰਸ ਦਾ ਜਿੱਤਣ ਦੀ ਹੈਸੀਅਤ ਆ, ਬਾਕੀ ਕੋਈ ਪਤਾ ਨਹੀਂ, ਕੋਈ ਕਿਤੇ ਕੋਈ ਆ ਜਾਂਦਾ, ਕਿਤੇ ਕੋਈ ਆ ਜਾਂਦਾ। ਕਾਂਗਰਸ ਪੰਦਰਾਂ ਸੀਟਾਂ ਤੇ ਜਿੱਤ ਦਾ ਪੂਰਾ ਦਾਅਵੇਦਾਰ ਆ। ਮੈਂ ਸੋਚਦਾ ਕਿ ਪੰਦਰਾਂ ਦੀਆਂ ਪੰਦਰਾਂ ਸੀਟਾਂ ਕਾਂਗਰਸ ਪਾਰਟੀ ਸਾਹਨੇਵਾਲ 'ਚ ਜਿੱਤੂਗੀ।
ਇੱਥੇ ਉਮੀਦਵਾਰਾਂ ਨੂੰ ਕੁਝ ਪੇਪਰ ਲੈਣ ਤੱਕ ਜਾਂ ਹੁਣ ਅੱਜ ਤੱਕ ਵੀ ਉਹਨਾਂ ਨੂੰ ਜਿਹੜੀਆਂ ਵੋਟਰ ਸੂਚੀਆਂ ਨੇ ਉਹ ਮਿਲਣ ਦੇ ਵਿੱਚ ਕਾਫੀ ਵੱਡੀ ਸਮੱਸਿਆ ਆਈ ਆ। ਪ੍ਰਸ਼ਾਸਨ ਦੀ ਗਲਤੀ ਹੈ ਜਾਂ ਸਰਕਾਰ ਦੀ ਗਲਤੀ ਹੈ?
ਸਰਕਾਰ ਤੇ ਪ੍ਰਸ਼ਾਸਨ ਇਹਨਾਂ ਦੀ ਗਲਤੀ ਆ, ਪਤਾ ਨਹੀਂ ਕੀ ਦਬਾਅ ਆ। ਸਾਡੇ ਕੈਂਡੀਡੇਟਾਂ ਨੂੰ ਬਹੁਤ ਪਰੇਸ਼ਾਨ ਕੀਤਾ ਗਿਆ, ਵੋਟਰ ਲਿਸਟਾਂ ਨਹੀਂ ਦਿੱਤੀਆਂ ਗਈਆਂ, ਪੇਪਰ ਫਾਈਲ ਕਰਨ ਲੱਗੇ, ਐਨਓਸੀਆਂ ਨਹੀਂ ਦਿੱਤੀਆਂ ਗਈਆਂ, ਪਰ ਸਾਰੇ ਸਾਡੇ ਹਿੰਮਤੀ ਨੌਜਵਾਨ ਸਾਰੇ ਸਾਡੇ ਕੈਂਡੀਡੇਟ ਨੇ ਆਪਣੀ ਹਿੰਮਤ ਦੇ ਜ਼ਰੀਆ ਖੜ ਕੇ ਸਾਰੇ ਅਸੀਂ ਨਾਲ ਲੱਗੇ ਰਹੇ, ਉਹਨਾਂ ਨੂੰ ਐਨਓਸੀਆਂ ਲਿਸਟਾਂ ਮੁਹੱਈਆ ਕਰਾਈਆਂ ਨੇ। ਹੁਣ ਇਹ ਡਿੱਕੇ ਢਾਉਣ ਨਾਲ ਕੋਈ ਕਾਂਗਰਸ ਪਾਰਟੀ ਦਬਣ ਵਾਲੀ ਨਹੀਂ ਹੈ, ਹੋਰ ਉੱਭਰ ਕੇ ਕਾਂਗਰਸ ਪਾਰਟੀ ਦੇ ਨਾਲ ਲੋਕ ਲੱਗ ਰਹੇ ਨੇ। ਜਿੰਨੇ ਡਿੱਕੇ ਪਾਉਣਗੇ ਲੋਕ ਅੱਗੇ ਆ ਕੇ ਕੈਂਡੀਡੇਟਾਂ ਦੇ ਨਾਲ ਖੜੇ ਨੇ ਔਰ ਉਹਨਾਂ ਨੂੰ ਜਿੱਤ ਦਿਵਾਉਣਗੇ।
ਕੁਝ ਕੁ ਨਵੇਂ ਲੀਡਰ ਨੇ ਕਾਂਗਰਸ ਦੇ ਜਿਹੜੇ ਇਸ ਵਕਤ ਪਹਿਲੀ ਵਾਰੀ ਚੋਣ ਮੈਦਾਨ ਦੇ ਵਿੱਚ ਨੇ, ਪਰ ਦੂਜੀਆਂ ਪਾਰਟੀਆਂ ਵੱਲੋਂ ਕੁਝ ਧੱਕੇਸ਼ਾਹੀ ਦੀਆਂ ਕੁਝ ਅ, ਜਿਹੜੀਆਂ ਖਬਰਾਂ ਨੇ ਉਹ ਸਾਹਮਣੇ ਆ ਰਹੀਆਂ ਨੇ, ਧੱਕੇਸ਼ਾਹੀ ਹੋ ਰਹੀ ਹੈ ਜਾਂ ਧੱਕੇਸ਼ਾਹੀ ਕਰ ਰਹੇ ਨੇ, ਦਬਾਉਣ ਦੀ ਕੋਸ਼ਿਸ਼ ਕਰ ਰਹੇ ਆ, ਕੀ ਕਹਿਣਾ ਚਾਹੋਗੇ, ਕਿਸ ਤਰੀਕੇ ਦਾ ਸਪੋਰਟ ਰਹੇਗੀ?
ਅਸੀਂ ਆਪਣੇ ਪਿੰਡਾਂ ਵਾਲੇ ਜਿੰਨੇ ਸਾਡੇ ਸਪੋਰਟਰ ਨੇ, ਉਹਨਾਂ ਦੀਆਂ ਡਿਊਟੀਆਂ ਵੀ ਲਾਤੀਆਂ।
ਜੀ।
ਕਿਤੇ ਧੱਕੇਸ਼ਾਹੀ ਨਹੀਂ ਹੋਣ ਦਵਾਂਗੇ। ਜਿੰਨੀਆਂ ਮਰਜ਼ੀ ਕੋਸ਼ਿਸ਼ਾਂ ਕਰ ਲੈਣ, ਜਿੱਤ ਜਿਹੜੀ ਆ ਉਹ ਕਾਂਗਰਸ ਪਾਰਟੀ ਦੇ ਕੈਂਡੀਡੇਟਾਂ ਦੀ ਹੋਊ। ਔਰ ਆਉਣ ਵਾਲੀ ਤੁਸੀਂ ਦੇਖੋਗੇ, ਇੱਥੇ ਦਾ ਪ੍ਰਧਾਨ ਵੀ ਕਾਂਗਰਸ ਪਾਰਟੀ ਦਾ ਜਿੱਤ ਕੇ ਬਣੂਗਾ। ਇਹ ਵੱਧ ਤੋਂ ਵੱਧ ਜਿਹੜੀਆਂ ਸੀਟਾਂ ਨੇ ਸਾਡੀਆਂ ਜਿੱਤਣਗੀਆਂ।
Thank you, ਧੰਨਵਾਦ।